ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਅਸੀਂ ਅੱਜ ਆਪਦੇ ਖੇਤ ਵਿੱਚ ਬਾਸਮਤੀ ਸਤਾਰਾਂ ਅਠਾਰਾਂ ਦੀ ਜੋ ਲਵਾਈ ਹੈ, ਉਹ ਮੁਕੰਮਲ ਕਰ ਲਈ ਹੈ। ਅਸੀਂ ਸੋਚਿਆ ਕਿ ਜੋ ਮਿਹਨਤਕਸ਼ ਲੋਕ ਬਿਹਾਰ ਤੋਂ ਆ ਕੇ ਸਾਡੇ ਮਿਹਨਤ ਮਜ਼ਦੂਰੀ ਕਰਕੇ ਝੋਨਾ ਲਾਉਂਦੇ ਹਨ, ਕਿੰਨੀ ਗਰਮੀ ਦੇ ਵਿੱਚ ਉਹ ਇਹ ਝੋਨਾ, ਝੋਨੇ ਦੀ ਪਨੀਰੀ ਸਾਡੇ ਖੇਤਾਂ ਵਿੱਚ ਲਾਉਂਦੇ ਹਨ। ਚਾਹੇ ਉਹ ਆਪਣੇ ਤੋਂ ਮਜ਼ਦੂਰੀ ਲੈਂਦੇ ਹਨ, ਪਰ ਉਹ ਮਜ਼ਦੂਰੀ ਦੇ ਨਾਲ ਨਾਲ ਆਪਦੇ ਬਾਲ ਬੱਚੇ, ਆਪਦਾ ਮਾਂ ਪਿਓ ਉੱਥੇ ਛੱਡ ਕੇ ਆਪਦੇ ਸਾਡੇ ਖੇਤਾਂ ਵਿੱਚ ਰੈਣ ਬਸੇਰਾ ਕਰਦੇ ਹਨ ਤੇ ਅਤੇ ਸਾਡੇ ਝੋਨੇ ਦੀ ਲਵਾਈ ਗਰਮੀ ਦੇ ਵਿੱਚ ਕਰਦੇ ਹਨ। ਸਾਡਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਕੁਝ ਨਾ ਕੁਝ ਐਕਸਟਰਾ ਦਿੱਤਾ ਜਾਵੇ, ਕੁਝ ਵੱਧ ਦਿੱਤਾ ਜਾਵੇ। ਜਿਵੇਂ ਕਿ ਅਸੀਂ ਝੋਨਾ ਲਾਉਂਦਿਆਂ ਨੂੰ ਉਹਨਾਂ ਨੂੰ ਅਸੀਂ ਚਾਹ ਪਾਣੀ ਦਾ ਅਸੀਂ ਉਹਨਾਂ ਨਾਲ ਕੀਤਾ ਵੀ ਅਸੀਂ ਵੀ ਚਾਹ ਪਾਣੀ ਦੇਣਾ, ਅਸੀਂ ਫਿਰ ਵੀ ਝੋਨੇ ਦੇ ਅਖੀਰਲੇ ਦਿਨ ਉਹਨਾਂ ਨੂੰ ਅਸੀਂ ਮਿੱਠੇ ਚੌਲ ਬਣਾ ਕੇ ਸਾਰਿਆਂ ਨੂੰ ਦਿੱਤੇ ਔਰ ਬੜੇ ਹੀ ਖੁਸ਼ ਹੋਏ। ਉਸ ਤੋਂ ਬਾਅਦ ਜਿੱਦਣ ਅਸੀਂ ਝੋਨੇ ਦੀ ਲਵਾਈ ਖਤਮ ਹੋਈ, ਉਹਨਾਂ ਨੂੰ ਅਸੀਂ ਕੁਝ ਗਿਫਟ ਦੇਣਾ ਚਾਹਿਆ ਤੇ ਫਿਰ ਮੈਂ ਸੋਚਿਆ ਵੀ ਕੀ ਦਿੱਤਾ ਜਾਵੇ। ਫਿਰ ਅਸੀਂ ਉਹਨਾਂ ਨੂੰ ਸਟੀਲ ਦੀਆਂ ਇੱਕ ਇੱਕ ਬਾਟੀ, ਸਾਰਿਆਂ ਨੂੰ ਅਸੀਂ ਸਟੀਲ ਦੀਆਂ ਬਾਟੀਆਂ ਦਿੱਤੀਆਂ, ਜੋ ਕਿ ਸਟੀਲ ਦੀਆਂ ਬਾਟੀਆਂ ਦਾ ਦੇਣ ਦਾ ਮਕਸਦ ਇਹ ਸੀ ਕਿ ਉਹ ਸਾਰੀ ਉਮਰ ਜਾਂ ਜਦੋਂ ਵੀ ਕਦੇ ਆਪਦੇ ਪਿੰਡ ਜਾਣਗੇ, ਉਹ ਸਾਨੂੰ ਯਾਦ ਕਰਦੇ ਰਹਿਣਗੇ ਕਿ ਪੰਜਾਬ ਵਾਸੀਆਂ ਨੇ ਸਾਡਾ ਇੰਨਾ ਮਾਣ ਤਾਣ ਕੀਤਾ। ਮੈਂ ਇਹ ਨਹੀਂ ਚਾਹੁੰਦਾ ਕਿ ਤੁਸੀਂ ਵੀ ਸਾਰਾ ਕੁਝ ਇੱਦਾਂ ਮੇਰੇ ਵਾਂਗ ਕਰੋ, ਪਰ ਮੇਰੀ ਆਪਦੀ ਸੋਚ ਸੀ ਜੋ ਮੈਂ ਕੀਤਾ, ਜੋ ਮੈਨੂੰ ਚੰਗਾ ਲੱਗਾ ਮੈਂ ਕੀਤਾ। ਮੈਂ ਨਹੀਂ ਆਂਹਦਾ ਵੀ ਤੁਸੀਂ ਵੀ ਕਰੋ, ਪਰ ਆਪਣਾ ਇੱਕ ਫਰਜ਼ ਬਣਦਾ ਕਿ ਜਦੋਂ ਦੂਸਰੀਆਂ ਸਟੇਟਾਂ 'ਚੋਂ ਲੇਬਰ ਆ ਕੇ ਆਪਣੇ ਕੰਮ ਕਰਦੀ ਹੈ, ਉਹਨਾਂ ਉਸ ਲੇਬਰ ਤੋਂ ਬਿਨਾਂ ਆਪਣਾ ਕੋਈ ਗੁਜ਼ਾਰਾ ਨਹੀਂ। ਜੇ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਨਾ ਆਉਣ, ਨਾ ਨਾ ਆਉਂਦੇ ਤੇ ਬਹੁਤ ਵੱਡਾ ਕੰਮ ਸੀ ਜਿਹੜਾ ਮਤਲਬ ਆਪਣੇ ਲੋਕਲ ਲੇਬਰ ਤੋਂ ਸੰਭਾਲਿਆ ਨਹੀਂ ਸੀ ਜਾਣਾ। ਸੋ ਚੰਗਾ ਹੈ ਕਿ ਉਹ ਲੋਕ ਇੱਥੇ ਆਉਂਦੇ ਹਨ ਤੇ ਆਪਣੇ ਕੰਮ ਕਰਦੇ ਹਨ। ਆਪਾਂ ਨੂੰ ਉਹਨਾਂ ਦਾ ਮਿਹਨਤ ਮਜ਼ਦੂਰੀ ਦੇਣ ਤੋਂ ਇਲਾਵਾ ਵੀ ਉਹਨਾਂ ਦਾ ਮਾਣ ਤਾਣ ਕਰਨਾ ਵੀ ਆਪਣਾ ਹੱਕ ਬਣਦਾ ਹੈ। ਅਸੀਂ ਅਖੀਰਲੇ ਦਿਨ ਇਹ ਸਾਰਾ ਕੁਝ ਕੀਤਾ ਤੇ ਇਸ ਕਰਕੇ ਹੀ ਵੀਡੀਓ ਤੁਹਾਡੇ ਨਾਲ ਸਾਰੀ ਸਾਂਝੀ ਕਰ ਰਹੇ ਹਾਂ। ਧੰਨਵਾਦ।